ਹਿੰਦੂ ਤੇ ਮੁਸਲਮਾਨ ਜਾਗਦੀ ਹੋਈ ਸੱਜ ਕੇ ਵੀਰਾ, ਭਾਂਡਾ ਟੀਂਡਾ ਬੰਦ ਕੇ ਬਹਿ ਗਿਆ ਸਾਡੇ ਭਾਈਆਂ ਦੇ ਵੈਰੀ। ਤੇਰਾ ਕਿਸ ਤੇ ਕਈ ਬਲੀ ਖਿਡਾਰੀ, ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ। ਹਰ ਸਾਲ ਦੀ ਤਰ੍ਹਾਂ ਪਿੰਡ ਨੰਗਲ ਅੰਬੀਆਂ ਡੇਰਾ ਬਾਬਾ ਮਾਤਾ ਪੰਜਾਬ ਕੌਰ ਜੀ ਦੇ ਗੁਰਦੁਆਰੇ ਤੇ ਬਹੁਤ ਸ਼ਾਨਦਾਰ 2 ਦਿਨਾਂ ਤੋਂ ਬਹੁਤ ਸ਼ਾਨਦਾਰ ਮੇਲਾ ਹੋ ਰਿਹਾ ਹੈ। ਅੱਜ ਛਿੰਝ ਹੋਣ ਜਾ ਰਹੀ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਬਾਬਾ ਜੀ ਨਾਲ, ਉਹਨਾਂ ਦਾ ਇਸ ਛਿੰਝ ਬਾਰੇ ਕੀ ਕਹਿਣਾ। ਹਾਂਜੀ ਬਾਬਾ ਜੀ, ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਸ ਸਾਲ ਆਪਣੇ ਜੀ ਪਿੰਡ ਨੰਗਲ ਅੰਬੀਆਂ ਵਿਖੇ ਇੰਨੀ ਸ਼ਾਨਦਾਰ ਛਿੰਝ ਹੋ ਰਹੀ ਜੀ, ਇਸ ਬਾਰੇ ਕੀ ਕਹਿਣਾ ਹੈ?
ਬਹੁਤ ਵਧੀਆ ਜੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜੈਕਾਰਾ ਮਾਤਾ ਪੰਜਾਬ ਕੌਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਸ਼੍ਰੀ ਗੁਰੂ ਰਾਮ ਰਾਏ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ 13 ਮਈ ਦਿਨ ਸੋਮਵਾਰ, ਜੋ ਸਮੂਹ ਨਗਰ ਦੇ ਸਹਿਯੋਗ ਨਾਲ ਅਤੇ NRI ਵੀਰਾਂ ਦੇ ਸਹਿਯੋਗ ਨਾਲ ਇਹ ਸਾਲਾਨਾ ਮੇਲਾ ਸਾਡੇ ਸਤਿਕਾਰਯੋਗ ਡੇਰੇ ਦੇ ਗੱਦੀ ਨਸ਼ੀਨ ਮਹੰਤ ਚੇਤਨ ਦਾਸ ਜੀ, ਉਹਨਾਂ ਦੀ ਰਹਿਨੁਮਾਈ ਹੇਠ ਸਾਰਾ ਸਹਿਯੋਗ ਜਿਹੜਾ ਹੈ ਇਹ ਚੱਲ ਰਿਹਾ ਹੈ। ਸੋ ਇਸ ਅੱਜ ਦੇ ਛਿੰਝ ਮੇਲਾ ਜੋ ਇਹ ਸਾਡੇ ਪੁਰਾਤਨ ਪਹਿਲਵਾਨ ਸੰਤ ਰਾਮ ਜੀ, ਜੋ ਇਸ ਡੇਰੇ ਦੇ ਮੁੱਖ ਸੇਵਾਦਾਰ ਵੀ ਰਹਿ ਚੁੱਕੇ ਨੇ, ਸਵਰਗਵਾਸੀ ਹੋ ਚੁੱਕੇ ਨੇ। ਸੋ ਇਹ ਛਿੰਝ ਮੇਲਾ ਉਹਨਾਂ ਦੀ ਹੀ ਦੇਣ ਹੈ। ਸੋ ਉਹਨਾਂ ਦੀ ਯਾਦ ਦੇ ਵਿੱਚ ਇਹ ਛਿੰਝ ਮੇਲਾ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਧਰਮਪਾਲ ਜੀ, ਸਾਬਕਾ ਸਰਪੰਚ ਸਾਹਿਬ ਮਾਸਟਰ ਬਲਦੇਵ ਲਾਲ ਜੀ ਅਤੇ ਸਾਡੇ NRI ਵੀਰ ਸਰਦਾਰ ਕਮਲਜੀਤ ਸਿੰਘ ਜੀ ਰੂਪ ਰਾਏ ਜੀ, ਜਿਨ੍ਹਾਂ ਦਾ ਬਹੁਤ ਜ਼ਿਆਦਾ ਮਾਇਆ ਪੱਖੋਂ ਯੋਗਦਾਨ ਹੈ। ਸੋ ਅਸੀਂ ਸਾਰੇ ਹੀ NRI ਵੀਰਾਂ ਦਾ, ਸਤਿਕਾਰਯੋਗ ਸਾਡੇ ਸਮੂਹ ਪ੍ਰਬੰਧਕ ਮੇਲੇ ਛਿੰਝ ਮੇਲੇ ਦੇ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਸੋ ਸਾਡੇ ਸਤਿਕਾਰਯੋਗ ਨਛੱਤਰ ਸਿੰਘ ਛੱਤੀ ਪਹਿਲਵਾਨ ਢੰਡੋਵਾਲ ਜੀ, ਉਹਨਾਂ ਦਾ ਇਸ ਛਿੰਝ ਮੇਲੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਸੋ ਮੈਂ ਸਾਰੇ ਹੀ ਇਲਾਕੇ ਨੂੰ ਛਿੰਝ ਮੇਲੇ ਵੱਲੋਂ, ਸਤਿਕਾਰਯੋਗ ਮਹੰਤ ਚੇਤਨ ਦਾਸ ਜੀ ਉਹਨਾਂ ਵੱਲੋਂ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਦੇ ਸਾਲਾਨੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ।
ਹਾਂਜੀ ਬਾਬਾ ਜੀ, ਆਪਣੇ ਹੀ ਇਲਾਕੇ ਦਾ ਵੱਡਾ ਆਪਣਾ ਗੁਰਦੁਆਰਾ ਸਾਹਿਬ ਆਪਣਾ ਮੰਨਿਆ ਮਾਤਾ ਪੰਜਾਬ ਕੌਰ ਡੇਰੇ। ਹਾਂਜੀ। ਹਰ ਸਾਲ ਸੰਗਤਾਂ ਦੇ ਮਨ 'ਚ ਵੱਧ ਤੋਂ ਵੱਧ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਪਰ ਇਸ ਸਾਲ ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ?
ਬਹੁਤ ਜ਼ਿਆਦਾ ਜੀ।
ਸੰਗਤਾਂ ਦਾ ਜੋਸ਼ ਹੈ, ਸ਼ਰਧਾ ਹੈ, ਬੜੀ ਹੀ ਭਾਵਨਾ ਹੈ। ਸੋ ਜੋ ਵੀ ਸੰਗਤਾਂ ਇਸ ਦਰਬਾਰ ਤੇ ਆਪਣੀ ਇੱਛਾ ਪੂਰਵਕ ਮਨੋਕਾਮਨਾ ਲੈ ਕੇ ਆਉਂਦੀਆਂ ਨੇ, ਮਾਤਾ ਪੰਜਾਬ ਕੌਰ ਜੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਨੇ। ਸੋ ਇਸ ਸਬੰਧ ਦੇ ਵਿੱਚ ਬੜਾ ਹੀ ਠਾਠਾਂ ਮਾਰਦਾ ਸੰਗਤ ਦਾ ਇਕੱਠ ਦੇਖਣ ਨੂੰ ਮਿਲਦਾ ਹੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ
ਜੇ ਆਪਾਂ ਲਾਸਟ ਪੰਜਾਬ ਦੇ ਯੂਥ ਦੀ ਗੱਲ ਕਰਦੇ ਹਾਂ, ਦਿਨੋਂ ਦਿਨ ਨਸ਼ਿਆਂ ਵਿੱਚ ਇੰਨਾ ਉਲਝ ਗਿਆ ਹੈ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਆ?
ਉਹਨਾਂ ਨੂੰ ਸਾਡਾ ਮੈਸੇਜ ਇਹੋ ਹੀ ਹੈ ਕਿ ਸਾਡੇ ਅੰਤਰਰਾਸ਼ਟਰੀ ਖਿਡਾਰੀ ਸੰਦੀਪ ਨੰਗਲ ਅੰਬੀਆ, ਉਹਨਾਂ ਵੱਲੋਂ ਮਾਤਾ ਪੰਜਾਬ ਕੌਰ ਜੀ ਦੇ ਨਾਮ ਤੇ ਇਹ ਕਲੱਬ ਬਣਾਈ ਗਈ ਹੈ, ਜੋ ਨੌਜਵਾਨਾਂ ਦੇ ਵਿੱਚ ਦੇਖਣ ਨੂੰ ਇੱਕ ਨਵਾਂ ਜੋਸ਼ ਮਿਲ ਰਿਹਾ ਹੈ। ਸੋ ਅਸੀਂ ਸੰਦੀਪ ਨੰਗਲ ਅੰਬੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਮਾਤਾ ਪੰਜਾਬ ਕੌਰ ਦੇ ਨਾਂ ਤੇ ਅੱਜ ਕਲੱਬ ਚਲਾ ਰਹੇ ਨੇ। ਸੋ ਸੰਦੀਪ ਨੰਗਲ ਅੰਬੀਆ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਜਿਵੇਂ ਅੱਜ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਖਾਸ ਕਰ ਇੱਦਾਂ ਦੀਆਂ ਖੇਡਾਂ ਨੂੰ ਕਰਵਾਉਣ ਵਿੱਚ NRI ਵੀਰਾਂ ਦਾ ਵੀ ਬਹੁਤ
ਪੰਜਾਬ ਕੌਰ ਜੀ ਦੇ ਸਾਲਾਨਾ ਮੇਲੇ ਤੇ ਜੁੜ ਬੈਠੇ ਹਾਂ। ਇਹ ਛਿੰਝ ਮੇਲਾ ਜੋ ਕਿ ਮਿਤੀ 13 ਮਈ ਦਿਨ ਸੋਮਵਾਰ ਨੂੰ ਕਰਾਇਆ ਜਾ ਰਿਹਾ ਹੈ। ਇਹ ਸਾਰੀ ਨਗਰ ਨਿਵਾਸੀ ਸੰਗਤਾਂ ਅਤੇ ਮਹੰਤ ਚੇਤਨ ਦਾਸ ਜੀ ਦੀ ਦੇਖ ਹੇਠ ਹੋ ਰਿਹਾ ਹੈ, ਜੋ ਕਿ ਇੱਥੋਂ ਦੇ ਪਹਿਲੇ 10ਵੇਂ ਮਹੰਤ ਸ਼੍ਰੀ ਸੰਤ ਰਾਮ ਜੀ, ਉਹ ਇਹ ਛਿੰਝ ਦੇ ਪਹਿਲਵਾਨ ਵੀ ਰਹਿ ਚੁੱਕੇ ਹਨ। ਉਹ ਛਿੰਝ ਖੇਡਦੇ ਵੀ ਹੁੰਦੇ ਸੀਗੇ। ਉਹਨਾਂ ਦਾ ਇਸ ਇਲਾਕੇ ਵਿੱਚ ਬਹੁਤ ਵੱਡਾ ਨਾਮ ਹੈ ਤੇ ਉਹਨਾਂ ਦੀ ਯਾਦ ਵਿੱਚ ਵੀ ਇਹ ਛਿੰਝ ਹੁੰਦੀ ਹੈ।
ਕੀ ਜੈ, ਮਾਤਾ ਪੰਜਾਬ ਕੌਰ ਕੀ ਜੈ, ਬੋਲ ਸ੍ਰੀ ਚੰਦਰ ਭਗਵਾਨ ਮਹਾਰਾਜ ਕੀ ਜੈ। ਮਹੰਤ ਚੇਤਨ ਦਾਸ ਜੀ, ਸਾਰੇ ਨੰਗਲ ਵਾਸੀ ਜੋ ਵੀ ਪਿੰਡ ਦੇ ਸੰਗਤਾਂ ਵੱਲੋਂ, ਸਾਰੇ ਇਲਾਕੇ ਵੱਲੋਂ ਮਾਤਾ ਪੰਜਾਬ ਕੌਰ ਜੀ ਦੇ ਛਿੰਝ ਮੇਲਾ ਮਨਾਉਂਦੇ ਹੋਏ ਸਾਰੀਆਂ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਮਾਤਾ ਪੰਜਾਬ ਕੌਰ ਜੀ ਸਾਰਿਆਂ ਦੀ ਤੰਦਰੁਸਤੀ ਬਖਸ਼ੇ, ਮਿਹਰ ਭਰੇ ਹੱਥ ਰੱਖੇ ਪਰਿਵਾਰਾਂ ਤੇ, ਚੜ੍ਹਦੀਆਂ ਕਲਾਂ ਬਖਸ਼ੇ ਮਾਤਾ ਪੰਜਾਬ ਕੌਰ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਨੰਗਲ ਅੰਬੀਏ ਦੀ ਧਰਤੀ ਤੇ ਖੜ੍ਹੇ ਹਾਂ, ਜਿਹਦਾ ਕਿ ਬਹੁਤ ਪੁਰਾਤਨ ਇਤਿਹਾਸ ਆ। ਡੇਰਾ ਮਾਤਾ ਪੰਜਾਬ ਕੌਰ ਜੀ ਵੱਲੋਂ ਹਰ ਸਾਲ ਇੱਥੇ ਛਿੰਝ ਮਨਾਈ ਜਾਂਦੀ ਆ। ਉਹ ਛਿੰਝ ਮੇਲੇ ਵਿੱਚ ਅਸੀਂ ਜਿਹੜਾ ਕਿ 12-13 ਤਰੀਕ ਨੂੰ ਮਾਤਾ ਪੰਜਾਬ ਕੌਰ ਸੰਬੰਧ ਮੇਲਾ ਸੀਗਾ। ਇਹ ਛੇਵੇਂ ਗੁਰੂ ਹਰ ਰਾਏ ਜੀ ਦੇ ਬੇਟੇ ਰਾਮ ਰਾਏ ਦੇ ਘਰ ਇੱਥੋਂ ਨੰਗਲ ਅੰਬੀਆ ਦੀ ਬੇਟੀ ਆ, ਉੱਥੇ ਵਿਆਹਿਆ ਗਿਆ ਸੀ। ਤਾਂ ਇਹਨਾਂ ਦੇ ਸੰਬੰਧ ਦੇ ਵਿੱਚ ਬਹੁਤ ਪੁਰਾਤਨ ਮੇਲਾ ਲੱਗਦਾ ਹੈ। ਇੱਥੋਂ ਦਾ ਪਿੰਡ ਦਾ ਬਹੁਤ ਪੁਰਾਤਨ ਇਤਿਹਾਸ ਆ। ਸਭ ਤੋਂ ਪਹਿਲਾਂ ਇੱਥੇ ਦਾ ਚੌਧਰੀ ਮੁਹੰਮਦ ਅਲੀ ਇਸੇ ਨਗਰ ਦਾ ਪਾਕਿਸਤਾਨ ਵਿੱਚ ਜਾ ਕੇ 1 ਸਾਲ ਤੇ 31 ਦਿਨ ਉੱਥੋਂ ਦਾ ਪ੍ਰਧਾਨ ਮੰਤਰੀ ਰਿਹਾ। ਤੇ ਸਾਡੇ ਇੱਥੇ ਮਹਿੰਦਰ ਮੁਨਸ਼ੀ ਜੋ ਵਰਲਡ ਕੱਪ 1975 ਦਾ ਹੋਇਆ, ਉਹਦੇ ਵਿੱਚ ਵੀ ਉਹਨਾਂ ਨੇ ਇੰਡੀਆ ਦੀ ਟੀਮ ਜਿੱਤੀ ਆ। ਸਾਡੇ ਪਿੰਡ ਦਾ ਮਹਿੰਦਰ ਮੁਨਸ਼ੀ ਇੰਟਰਨੈਸ਼ਨਲ ਪਲੇਅਰ ਖੇਡ ਰਿਹਾ ਤੇ ਹੁਣ ਸੰਦੀਪ ਸੰਧੂ ਕਬੱਡੀ ਦਾ ਪਲੇਅਰ ਜਿਹੜਾ ਹੈਗਾ ਇਸ ਨੰਗਲ, ਭਾਵੇਂ ਅੱਜ ਕੱਲ੍ਹ ਉਹ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਬਾਕੀ ਮਹੰਤ ਚੇਤਨ ਦਾਸ ਜੀ ਪੂਰੀ ਤਨਦੇਹੀ ਨਾਲ ਸੇਵਾ ਕਰ ਰਹੇ, ਲੋਕਾਂ ਦੀ ਆਸਾਂ ਮੁਰਾਦਾਂ ਜਿਹੜੀਆਂ ਇੱਥੋਂ ਪੂਰੀਆਂ ਹੁੰਦੀਆਂ ਆ। ਮਾਤਾ ਪੰਜਾਬ ਕੌਰ ਜੀ ਦਾ ਮਤਲਬ ਦੇਹਰਾਦੂਨ ਇਹਨਾਂ ਦਾ ਮੁੱਖ ਡੇਰਾ ਹੈਗਾ ਆ। ਮੈਂ ਆਪਣੇ ਵੱਲੋਂ ਤੇ ਆਪਣੇ ਸਾਬਕਾ ਬਲਦੇਵ ਵੱਲੋਂ, ਸੋਢੀ ਵੱਲੋਂ, ਬਾਬਾ ਜੀ ਵੱਲੋਂ, ਇਹਨਾਂ ਵੱਲੋਂ, ਮਹੰਤਾਂ ਵੱਲੋਂ ਸਾਰੇ ਇਲਾਕੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਇਸੇ ਤਰ੍ਹਾਂ ਮੇਲੇ ਲੱਗਦੇ ਰਹਿਣ।
ਮਾਤਾ ਪੰਜਾਬ ਕੌਰ ਜੀ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਸਰਬੱਤ ਨਗਰ ਨਿਵਾਸੀ ਨੰਗਲ ਅੰਬੀਆਂ, ਢਾਂਡੋਵਾਲ ਤੇ ਸਾਰੇ ਇਲਾਕੇ ਨਿਵਾਸੀ ਸੰਗਤਾਂ ਬੜੀ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਕੱਲ੍ਹ ਸਤਿਗੁਰਾਂ ਦੀ ਹਜ਼ੂਰੀ ਦੇ ਅੰਦਰ ਪਹਿਲੇ ਦਿਨ ਦੇ ਦੀਵਾਨ ਸਜੇ ਸਨ। 9:30 ਵਜੇ ਝੰਡਾ ਸਾਹਿਬ ਜੀ ਦਾ ਉਤਾਰਾ ਹੋਇਆ। 3:30 ਵਜੇ ਦੇ ਕਰੀਬ ਮਾਤਾ ਜੀ ਦੇ ਝੰਡੇ ਦੀ ਰਸਮ ਹੋਈ। ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤੱਕ ਸੁੰਦਰ ਪੰਡਾਲਾਂ ਵਿਖੇ ਸਤਿਗੁਰਾਂ ਦੀ ਹਜ਼ੂਰੀ ਦੇ ਅੰਦਰ ਦੀਵਾਨ ਸਜੇ। ਇਹ ਬੜੀ ਵੱਡੀ ਦੇਣ ਹੈ ਸਾਡੇ ਨੰਗਲ ਅੰਬੀਆਂ ਦੇ ਇਲਾਕੇ ਨੂੰ ਮਾਤਾ ਪੰਜਾਬ ਕੌਰ ਦੀ। ਮਾਤਾ ਪੰਜਾਬ ਕੌਰ ਜੀ ਦੀ ਸ਼ਕਤੀ ਤੋਂ ਸਾਰਾ ਇਲਾਕਾ ਹੀ ਜਾਣੂ ਹੈ, ਜਿਨ੍ਹਾਂ ਨੇ ਕੱਚੇ ਤਨ ਤੇ ਪੀਂਘ ਝੂਟੀ। ਮੈਨਾਂ ਬਲਿਹਾਰ ਨੇ, ਧੰਨ ਨੇ ਮਾਪੇ, ਜਿਨ੍ਹਾਂ ਦੇ ਘਰ ਐਸੀਆਂ ਧੀਆਂ ਜਨਮ ਲੈਂਦੀਆਂ ਨੇ, ਜਿਨ੍ਹਾਂ ਦੇ ਸਦਕਾ ਮਾਤਾ ਪਿਤਾ ਦੇ ਨਾਂ ਤੇ ਆਪਣੇ ਇਲਾਕੇ ਦਾ ਨਾਂ ਰੋਸ਼ਨ ਹੁੰਦਾ ਹੈ। ਸਰਬੱਤ ਸੰਗਤਾਂ ਉਹਨਾਂ ਦਾ ਆਨੰਦ ਮਾਣ ਰਹੀਆਂ ਹਨ। ਮੈਂ ਸਰਬੱਤ ਇਲਾਕੇ ਦੀਆਂ ਨਿਵਾਸੀ ਸੰਗਤਾਂ ਨੂੰ ਮਾਤਾ ਪੰਜਾਬ ਕੌਰ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਜਿੱਥੇ ਮਾਤਾ ਜੀ ਨੇ ਪਹਿਲਾਂ ਕਾਰਜ ਆਰੰਭ ਕੀਤੇ, ਜੋ ਰਹਿੰਦੇ ਕਾਰਜ ਵੀ ਮਾਤਾ ਕਿਰਪਾ ਕਰਨ, ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ। ਮਾਤਾ ਜੀ ਦੇ ਸਾਲਾਨਾ ਜੋੜ ਮੇਲੇ ਦੇ ਰਹਿੰਦੇ ਕਾਰਜ ਨੇ ਜਿਹੜੇ, ਉਹ ਸੰਪੂਰਨਤਾ ਸਹਿਤ ਨਿਭਾਉਣ ਦੀ ਕਿਰਪਾਲਤਾ ਕਰਨ ਜੀ। ਇੰਨੀਆਂ ਬੇਨਤੀਆਂ ਵੀ ਐਰਕਾਂ ਮਈ ਦੇ ਅਖੀਰ ਜਾ ਕੇ ਇਹ ਜੋ 13 ਤਰੀਕ ਨੂੰ, 12 ਤੇ 13 ਦਾ ਐਤਵਾਰ ਤੇ ਸੋਮਵਾਰ ਦਾ ਮੇਲਾ ਹੈ ਮਾਤਾ ਜੀ ਦੇ ਦਰਬਾਰ ਦਾ। ਕੁਝ ਸਮੇਂ ਤੋਂ ਮਤਲਬ ਉਤਸ਼ਾਹ ਸੰਗਤਾਂ ਦੇ ਵਿੱਚ ਇੰਨਾ ਸੀ। ਕੱਲ੍ਹ ਮੈਂ ਵੇਖਿਆ ਸੀ ਵੀ ਇੱਥੋਂ ਆਇਆ ਗੇਟ ਆ, ਮੇਨ ਐਂਟਰੀ ਆ ਮਾਤਾ ਜੀ ਦੇ ਪੰਜਾਬ ਕੌਰ ਦੀ, ਇੱਥੋਂ ਤੱਕ ਸੰਗਤਾਂ ਦਾ ਭਾਰੀ ਇਕੱਠ ਸੀ। ਨਹੀਂ ਤੇ ਪਹਿਲਾਂ ਕੁਝ ਮੇਲਿਆਂ ਦੇ ਵਿੱਚ ਇੰਨਾ ਉਤਸ਼ਾਹ ਨਹੀਂ ਵੇਖਿਆ ਗਿਆ।
ਜਿਨ੍ਹਾਂ ਐਰਕਾਂ ਮਾਤਾ ਪੰਜਾਬ ਕੌਰ ਦੇ ਮੇਲੇ ਸੰਗਤਾਂ ਦਾ ਉਤਸ਼ਾਹ ਵੇਖਿਆ ਤੇ ਅੱਜ ਵੀ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਕੱਲ੍ਹ ਵੀ ਵੱਧ ਚੜ੍ਹ ਕੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ ਤੇ ਮਾਤਾ ਦੇ ਦਰਬਾਰ ਤੇ ਹਾਜ਼ਰੀਆਂ ਭਰ ਕੇ ਇੱਥੋਂ ਖੁਸ਼ੀਆਂ ਲੈ ਕੇ ਜਾਂਦੀਆਂ ਨੇ। ਆਪਣੀਆਂ ਅਰਦਾਸਾਂ ਬੇਨਤੀਆਂ ਮਾਤਾ ਦੇ ਦਰ ਤੇ ਉਹ ਕਰਦੀਆਂ ਨੇ ਤੇ ਮਾਤਾ ਪੰਜਾਬ ਕੌਰ ਜੀ ਸਰਬੱਤ ਸੰਗਤ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਦੇ ਨੇ, ਉਹਨਾਂ ਦੀਆਂ ਮਨੋਭਾਵਨਾ ਪੂਰਨ ਕਰਦੇ ਨੇ ਤੇ ਸੰਗਤਾਂ ਹਰ ਸਾਲ ਮੇਲੇ ਦੇ ਵਿੱਚ ਪਹੁੰਚ ਕਰਕੇ ਮਾਤਾ ਜੀ ਦਾ ਸ਼ੁਕਰਾਨਾ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚਦੀਆਂ ਨੇ। ਜਿੱਥੇ ਮੈਂ ਵੇਖਿਆ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਸਾਡਾ ਪਿੰਡ ਆ, ਮੈਂ ਉੱਥੋਂ ਇੱਥੇ ਮਾਤਾ ਜੀ ਦੇ ਦਰਬਾਰ 'ਚ 2 ਦਿਨ ਦੀ ਦੀਵਾਨਾਂ ਦੀ ਸੇਵਾ ਕਰਨ ਵਾਸਤੇ ਆਉਣਾ ਆ। ਯੂਥ ਨੂੰ ਇਹ ਮੈਸੇਜ ਆ ਵੀ ਜੇ ਕੋਰੇ ਕਾਗਜ਼ ਤੇ ਕਿਸੇ ਅਫਸਰ ਦੀ ਮੋਹਰ ਲੱਗ ਜਾਵੇ ਤੇ ਉਹਦੀ ਵੈਲਿਊ ਬਣ ਜਾਂਦੀ ਆ। ਸਾਡਾ ਸਰੀਰ ਵੀ ਇੱਕ ਕੋਰੇ ਕਾਗਜ਼ ਦੀ ਤਰ੍ਹਾਂ ਵਾ, ਜੇ ਤੇ ਸਤਿਗੁਰਾਂ ਦੀ ਮੋਹਰ ਲੱਗ ਜਾਵੇ, ਅਸੀਂ ਦਾੜ੍ਹੀ ਕਟਾਉਣੀ ਛੱਡ ਕੇ, ਕੇਸ ਕਟਾਉਣੇ ਛੱਡ ਕੇ ਗੁਰੂ ਦੇ ਸਿੱਖ ਬਣ ਜਾਈਏ। ਜੇ ਸਿੰਘ ਨਹੀਂ ਸਜਣਾ ਤੇ ਘੱਟ ਤੋਂ ਘੱਟ ਅਸੀਂ ਗੁਰੂ ਦੇ ਸਿੱਖ ਆ ਜਿਹੜੇ, ਉਹ ਬਣ ਜਾਈਏ ਤੇ ਸਿੰਘ ਸਤਿਗੁਰ ਜੀ ਆਪੇ ਸਜਾ ਲੈਣਗੇ। ਆਉਣ ਵਾਲੇ ਸਮੇਂ ਦੇ ਵਿੱਚ ਵੇਖਿਓ, ਜਿੱਥੇ ਤੁਹਾਡਾ ਕੋਈ ਆਦਰ ਸਤਿਕਾਰ ਨਹੀਂ ਕਰਦਾ, ਜਦੋਂ ਤੁਸੀਂ ਕੇਸ ਰੱਖੇ ਹੋਣਗੇ, ਦਸਤਾਰ ਸਜਾਈ ਹੋਵੇਗੀ, ਲੋਕ ਤੁਹਾਨੂੰ ਸਰਦਾਰ ਜੀ ਜੀ ਕਹਿ ਕੇ ਨਾਲ ਬੁਲਾਉਣਗੇ, ਬੈਠਣ ਵਾਸਤੇ ਤੁਹਾਨੂੰ ਜਗ੍ਹਾ ਦੇਣਗੇ। ਯੂਥ ਨੂੰ ਇਹ ਮੇਰਾ ਮੈਸੇਜ ਆ, ਇਹ ਮੇਰੀ ਬੇਨਤੀ ਆ ਵੀ ਪਤਿਤ ਪੁਣੇ ਛੱਡ ਕੇ ਗੁਰੂ ਦੇ ਲੜ ਲੱਗੋ, ਗੁਰੂ ਦੇ ਚਰਨਾਂ ਦੀ ਪ੍ਰੀਤੀ ਪਾਓ, ਗੁਰੂ ਨਾਲ ਜੁੜ।
ਸਾਧ ਸੰਗਤ ਜੀ, ਜਿਹੜਾ ਰੱਬ ਦੇ ਘਰੋਂ ਇੱਕ ਕੁਣਕਾ ਮਿਲ ਜਾਣਾ ਹੈ, ਸੈਕਟਰੀ ਸਾਹਿਬ ਖਲੋ ਗਏ ਨੇ, ਬੜਾ ਸਮੁੰਦਰ ਨੇ। ਇਹਨਾਂ ਨੂੰ ਹਰੇਕ ਇਤਿਹਾਸ ਦਾ ਪਤਾ ਹੈ, ਹਰੇਕ ਆਦਮੀ ਦਾ ਪਤਾ ਹੈ। ਤੇ ਵਿੱਚ ਇੱਕ ਧੰਨਵਾਦ ਇਹਨਾਂ ਦਾ, ਇਹਨਾਂ ਦੇ ਵਿੱਚੋਂ ਮਾਇਆ ਆਈ, ਖਜ਼ਾਨੇ ਭਰਪੂਰ ਕਰੇ ਮਾਲਕ, ਤੰਦਰੁਸਤੀ ਦੀਆਂ ਦਾਤਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੇ ਦੁਆਬੇ ਵਾਲਿਆਂ ਦਾ।
ਮੇਰੀ ਕਾਪੀ ਗੁੰਮ ਕਰ ਦਿੱਤੀ ਤੇ ਗੁਰੂ ਨੇ ਕਿਰਪਾ ਕੀਤੀ। ਵੈਸੇ ਤਾਂ 1200, 1250 ਗੀਤ ਗੁਰੂ ਦੀ ਕਿਰਪਾ ਦੇ ਨਾਲ ਲਿਖਿਆ, ਇਹ ਲਿਖਾਉਣ ਵਾਲੇ ਆਪ ਹੀ ਹੈ, ਅਸੀਂ ਕੌਣ? ਕੋਈ ਨਹੀਂ। ਸਤਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਕਰੇ। ਤੇ ਆਓ ਗੁਰੂ ਪਿਆਰਿਓ, ਹੁਣ ਬਲਵਿੰਦਰ ਸਿੰਘ ਜੀ ਆਲਮ ਸਾਹਿਬ ਸਿਆਣੇ ਨੇ, ਕਿਉਂਕਿ 5 ਮਿੰਟ ਇਹਨਾਂ ਨੇ ਵੀ ਕੱਟਣੇ ਨੇ, ਕਿਉਂਕਿ ਦਿਲਦਾਰ ਜੀ ਵੱਧ ਲਾ ਗਿਆ ਸੀ 10 ਮਿੰਟ। ਇਹਨਾਂ ਨੂੰ ਬੇਨਤੀ ਹੈ, ਰਹਿੰਦੇ ਸਮੇਂ ਅੰਦਰ ਰਹਿ ਕੇ ਸੇਵਾ ਕਰਨੀ ਜੀ। ਆਓ ਸਰਵਣ ਕਰੀਏ ਬਲਵਿੰਦਰ ਸਿੰਘ ਜੀ ਆਲਮ, ਉਹਨਾਂ ਤੋਂ ਬਾਅਦ ਲਸ਼ਕਰ ਸਿੰਘ ਜੀ ਮਾਣਕਪੁਰੀ, ਉਹਨਾਂ ਤੋਂ ਬਾਅਦ ਤੇ ਆਲਮ ਸਾਹਿਬ ਆਏ, ਮੈਂ ਇਹਨਾਂ ਨੂੰ ਜਥੇ ਪਾਸੋਂ ਗੁਰੂ ਪਿਆਰਾ ਸੈਕਟਰੀ ਸਾਹਿਬ ਮਹੰਤ ਚੇਤਨ ਦਾਸ ਜੀ, ਇਹ ਸਾਰੀਆਂ ਸੇਵਾਵਾਂ ਕਿਉਂਕਿ ਦਰਸ਼ਨੀ ਡਿਉਢੀ ਦੀਆਂ ਚੱਲ ਰਹੀਆਂ ਨੇ ਪਿਆਰਿਓ, ਕਰ ਲਵੋ ਸੇਵਾ, ਲੰਗਰਾਂ ਵਿੱਚ ਹੀ ਸੇਵਾ ਕਰਕੇ ਲੈ ਲਓ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਭਾਈ ਸਾਹਿਬ ਜੀ ਗੁਰਪਿਆਰੇ, ਉਹਨਾਂ ਵੱਲੋਂ 100 ਦਮੜਾ, ਸਤਿਗੁਰ ਚੜ੍ਹਦੀ ਕਲਾ ਕਰੇ। ਸਾਡੇ ਭੈਣ ਜੀ ਨੇ ਗੁਰਪਿਆਰੀ ਸਾਹਿਬ ਤੇ ਗੁਰਪਿਆਰੋ, ਇਹ ਭਾਈ ਸਾਹਿਬ ਜੀ ਸਾਡੇ ਸੰਬੰਧੀ ਨੇ, ਦਾਸ ਨੂੰ ਨਾਮ ਵਿਸਰ ਗਿਆ, ਕਰੇ ਗੁਰੂ ਕਿਰਪਾ। ਸਾਡੇ ਜੱਸਾ ਭਾਰੀ ਉਹ ਵੀ ਆਏ ਹੋਏ ਨੇ ਕੈਨੇਡਾ ਤੋਂ, ਸਤਿਗੁਰੂ ਚੜ੍ਹਦੀ ਕਲਾ ਕਰੇ। ਪਰਿਵਾਰ ਖੁਸ਼ੀਆਂ ਲੈਣ ਵਾਸਤੇ ਮਾਤਾ ਪੰਜਾਬ ਕੌਰ ਦੇ ਘਰੇ ਆਇਆ। ਆਖੋ ਸਤਨਾਮ।
ਮਿਹਰਾਂ ਦੇ ਸਾਈਆਂ ਤੂੰ ਜੇ ਮਿਹਰਾਂ ਕਰ ਦੇਵੇਂ, ਉਹ ਕੀ ਨਹੀਂ ਕਰ ਸਕਦਾ ਜਿਸ ਨੂੰ ਤੂੰ ਵਰ ਦੇਵੇਂ। ਡਿੰਗਲੇ ਵੀ ਪਰਬਤ ਤੇ, ਡਿੰਗਲੇ ਵੀ ਸਤਿਗੁਰ। ਤੇਰੇ ਘਰ ਕੀ ਘਾਟਾ ਏ? ਸਭ ਮੰਗਣ ਵਾਲੇ ਨੇ, ਤੂੰ ਸਭ ਦਾ ਦਾਤਾ ਏ। ਤੇਰੇ ਭਰੇ ਭੰਡਾਰੇ ਨੇ, ਤੇਰੇ ਭਰੇ ਭੰਡਾਰੇ ਨੇ, ਰਹਿੰਦੇ ਨੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਤੇ ਸਤਿਗੁਰ ਨਜ਼ਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਤੇ ਸਤਿਗੁਰ ਨਜ਼ਰ ਕਰੇ। ਤੇਰੇ ਚੋਜ ਨਿਰਾਲੇ ਨੇ, ਕੋਈ ਭੇਤ ਨਹੀਂ ਪਾ ਸਕਦਾ। ਤੇਰੇ ਲੱਖਾਂ ਨਾਮ ਸੁਣੇ, ਮੈਂ ਗੁਣ ਨਹੀਂ ਗਾ ਸਕਦਾ। ਸੁੱਕਿਆਂ ਨੂੰ ਕਰ ਦੇਵੇਂ, ਸੁੱਕਿਆਂ ਨੂੰ ਕਰ ਦੇਵੇਂ, ਤੂੰ ਰਹਿਮਤ ਨਾ ਹਰੇ। ਲੱਖ ਖੁਸ਼ੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਤੇ ਸਤਿਗੁਰ ਨਜ਼ਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰ ਨਜ਼ਰ ਕਰੇ। ਚੰਨਾ ਤੇ ਆਲਮ ਜੀ ਤੈਨੂੰ ਸੀਸ ਨਿਵਾਉਂਦੇ ਨੇ। ਹਰ ਦਾਦਾ ਜੀ ਤੇਰਾ ਜਸ ਗਾਉਂਦੇ ਨੇ। ਸਭਨਾਂ ਵਿੱਚ ਵਸਦਾ ਤੂੰ, ਸਭਨਾਂ ਵਿੱਚ ਵਸਦਾ ਤੂੰ, ਤੇਰੇ ਬਿਨ ਕਵਣ ਸਰੇ। ਲੱਖ ਖੁਸ਼ੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਤੇ ਸਤਿਗੁਰ ਨਜ਼ਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਸਤਿਗੁਰ ਨਜ਼ਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ। ਓ ਹੋ।
ਵਾਹਿ ਕੇ ਜੋ ਹਰ ਚਰਣੀ ਚਿੱਤ ਲਾਵੈ। ਬਈ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਔਰ ਗੁਰੂ ਘਰ ਦੇ ਅੰਦਰ ਮਹਾਨ ਸਤਿਕਾਰਯੋਗ ਸ਼ਖਸੀਅਤ ਮਾਤਾ ਪੰਜਾਬ ਕੌਰ ਜੀ ਦੇ ਸਾਲਾਨਾ ਜੋੜ ਮੇਲੇ ਤੇ ਦੂਜੇ ਦਿਨ ਆਪਣੀ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਗੁਰੂ ਪਿਆਰੀ ਸਾਧ ਸੰਗਤ, ਗੁਰੂ ਖਾਲਸਾ ਜੀ, ਆਓ ਜੋੜੋ ਗੁਰੂ ਚਰਨਾਂ 'ਚ ਮਨੋਬਿਰਤੀਆਂ, ਰਸਨਾ ਕਰੋ ਪਵਿੱਤਰ। ਕੁਝ ਕਹਿਣ ਦੀ ਆਗਿਆ ਬਖਸ਼ਿਸ਼ ਕਰੋ ਸਾਹਿਬੇ ਕਮਾਲ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮਹਾਨ ਬਖਸ਼ਿਸ਼। ਗੁਰਫਤਿਹ ਕਰੋ ਬੁਲੰਦ, ਆਖੋ ਗੱਜ ਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਸਮਾਂ ਬੜਾ ਸੀਮਤ ਜਿਹਾ, ਮੈਂ ਆਪ ਜੀ ਨਾਲ ਇੱਕ ਨੂੰ ਜੀਓ ਆਇਆਂ, ਚੱਲੇ ਹੋਏ ਕਦਮ ਦਾਸਰਿਆਂ ਦੇ ਸਿਰ ਮੱਥੇ ਤੇ। ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਮਾਤਾ ਪੰਜਾਬ ਕੌਰ ਜੀ ਸਮੂਹ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਹੋ ਹੈ। ਮੈਂ ਇੱਕ ਬੇਨਤੀ ਕਰ ਜਾਵਾਂ, ਜ਼ਿਮੀਂਦਾਰ ਤੇ ਕਿਸਾਨ ਤੇ ਕਿੱਡੀ ਤੰਗੀ ਆ ਜਾਏ, ਫਸਲ ਨਾ ਹੋਵੇ, ਪਰ ਕਦੇ ਵੀ ਜ਼ਿਮੀਂਦਾਰ ਜਿਹੜਾ ਹੈ, ਜਿਹੜੀ ਉਹਨੇ ਕਣਕ ਬੀਜਣੀ ਹੁੰਦੀ ਹੈ ਨਾ, ਉਹ ਕਣਕ ਕਦੇ ਭਿਆ ਕੇ ਉਹਦੀਆਂ ਰੋਟੀਆਂ ਨਹੀਂ ਖਾਂਦਾ। ਤੇ ਉਵੇਂ ਗੁਰੂ ਨਾਨਕ ਦੇਵ ਦਾ ਲਾਇਆ ਸਿੱਖੀ ਦਾ ਬੂਟਾ, ਗੁਰੂ ਗੋਬਿੰਦ ਸਿੰਘ ਜੀ ਦੇ ਚੁਣੇ ਹੋਏ ਪੰਜ ਪੈ। ਇਹ ਸਾਡੀ ਸੌਰੀ ਸੋਚ ਹੈ, ਮੇਰੇ ਬੱਚੇ ਪਾਠੀ ਨਹੀਂ ਬਣੇ। ਮੈਂ ਇਸ ਗੱਲੋਂ ਖੁਸ਼ ਨਸੀਬ ਹੈ। ਆ ਮੇਰੇ ਪੁਰਾਣੇ ਸਾਥੀ ਨੇ, ਮੇਰੇ ਛੋਟੇ ਵੀਰ, ਮੇਰੇ ਅਜ਼ੀਜ਼ ਸ਼ਾਨ ਸਾਹਿਬ ਬੈਠੇ ਆ, ਉਹਨਾਂ ਦੇ ਬੱਚੇ ਦੋਨੋਂ ਢਾਡੀ ਵੀ ਆ, ਪਾਠੀ ਵੀ ਆ। ਤੇ ਉਹਨਾਂ ਦੇ ਬੱਚੇ, ਉਹ ਛੋਟਾ, ਉਹ ਵੱਡਾ, ਉਹ ਢਾਡੀ ਬੈਠਾ ਆ, ਛੋਟਾ ਇੱਧਰ ਮੇਰੇ ਨਾਲ ਸਟੇਜ ਦੇ ਉੱਤੇ ਸੇਵਾ ਨਿਭਾ ਰਿਹਾ। ਤੇ ਦਾਸ ਦਾ ਆਪਣਾ ਢੰਗੀ ਸੂਰਜਪਾਲ ਸਿੰਘ, ਇਸੇ ਸ਼ਾਨ ਸਾਹਿਬ ਦੇ ਉਹ ਚੇਲਾ ਸਾਹਿਬ ਹੈ ਤੇ ਕੈਨੇਡਾ ਜਾ ਕੇ ਬੜੀਆਂ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਲੋਕ ਉਹਨੂੰ ਪੁੱਛਦੇ ਆ, ਤੂੰ ਪਾਠ ਸਿੱਖਿਆ ਕਿੱਥੋਂ ਹੈ?
ਤੇ ਜਿੱਦਣ ਦਾਸ ਨੇ ਪਾਠ ਸਿੱਖਿਆ, ਕਦੀ ਕਿ ਗੁਰੂ ਦੀ ਬਾਣੀ ਸਿੱਖਣੀ ਹੈ, ਮਹਾਰਾਜ ਨੇ ਕਿਰਪਾ ਕੀਤੀ, ਸਿੱਖੇ। ਸਮੇਂ ਦਾ ਮੋਹ ਆਇਆ, ਇਸ ਲਾਈਨ 'ਚ ਆਇਆ, ਇੱਧਰ ਵੀ ਉਹ ਕੁਝ ਬਖਸ਼ਿਸ਼ ਕੀਤਾ ਵਾਹਿਗੁਰੂ ਨੇ ਜਿਹੜਾ ਮੈਂ ਕਦੀ ਮਿਲ ਹੀ ਨਹੀਂ ਸਕਦਾ। ਸੋ ਭਾਈ, ਇਹ ਮਨ ਨਾ ਡਰਾਇਆ ਕਰੋ ਬੱਚਿਆਂ ਨੂੰ, ਇਹ ਕਹਿ ਕੇ ਪਾਠ ਸਿਖਾਓ, ਸਾਡਾ ਇਸ਼ਟ ਹੈ ਗੁਰੂ ਗ੍ਰੰਥ ਸਾਹਿਬ ਦਾ, ਸਾਨੂੰ ਸੇਵਾ ਸੰਭਾਲ ਆਉਣੀ ਚਾਹੀਦੀ ਹੈ, ਸਾਨੂੰ ਸੇਵਾ ਕਰਨੀ ਆਉਣੀ ਚਾਹੀਦੀ ਹੈ। ਪਾਠ ਇਹ ਕਰਕੇ ਨਹੀਂ ਸਿੱਖਣਾ ਬਈ ਸਾਨੂੰ ਕਮੇਟੀ ਤਨਖਾਹ ਕਿੰਨੀ ਦਊ। ਉਹ ਤੁਸੀਂ ਆਪਣੀ ਡਿਊਟੀ ਏਦਾਂ ਦੀ ਕਰੋ ਕਿ ਗੁਰਦੁਆਰਾ ਕਮੇਟੀ ਦੇ ਬਣਾਉਣ ਦੀ ਲੋੜ ਹੀ ਨਾ ਰਹਿ ਜਾਏ ਲੋਕਾਂ ਨੂੰ, ਸੰਗਤਾਂ ਨੂੰ, ਇਹੋ ਜਿਹਾ ਕੰਮ ਕਰੋ। ਇਹ ਮੇਰੀ ਇੱਕ ਆਪਣੀ ਬੇਨਤੀ ਹੈ। ਤੇ ਜੇ ਅਸੀਂ ਪਹਿਲੋਂ ਦੇਖਣਾ ਹੈ, ਆ ਕੇ ਕਿਸੇ ਨੇ ਕਹਿਤਾ, ਬਾਬਾ ਜੀ ਕੱਲ੍ਹ ਨੂੰ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਦਾ ਪੁਰਬ ਹੈ ਤੇ ਸੁਖਮਨੀ ਸਾਹਿਬ ਕਰਨਾ ਹੈ। ਬਾਬਾ ਕਹਿੰਦਾ, ਹਾਂ ਕਰ ਲਾਂਗੇ, ਭੇਟਾ ਕਿੰਨੀ ਰੱਖੋਗੇ? ਉਹ ਜਿਸ ਦਾਤੇ ਦਾ ਦਿੱਤਾ ਹੋਇਆ ਨਾਮ ਤੂੰ ਇੰਨਾ ਕਮਾ ਰਿਹਾ, ਪੈਸਾ ਕਮਾ ਰਿਹਾ, ਉਹਦੇ ਸ਼ਹੀਦੀ ਪੁਰਬ ਤੇ ਤੂੰ ਸੁਖਮਨੀ ਸਾਹਿਬ ਕਰਨਾ ਤੇ ਭੇਟਾ ਪੁੱਛਦਾ। ਤੇ ਸਤਿਕਾਰ ਤੁਹਾਡਾ ਕਿਵੇਂ ਹੋਊ? ਕਿਉਂਕਿ ਹਾਥੀ ਕੇ ਪਾਂਵ ਮੇਂ ਸਭ ਕਾ ਪਾਂਵ। ਤੇ ਗੁਰੂ ਸਾਹਿਬ ਕਹਿੰਦਾ ਹੈ, ਪਿਤਾ ਕਿਰਪਾਲ ਆਗਿਆ ਇਹ ਦੀਨੀ, ਬਾਰਕ ਮੁਖ ਮੰਗੇ ਸੋ ਦੇਣਾ। ਉਹ ਕਹਿੰਦਾ, ਮੇਰੇ ਵੱਲ ਨੂੰ ਮੂੰਹ ਕਰ, ਤੇਰੇ ਮਨ ਦਾ ਫੁਰਨਾ ਹੋਊ, ਉਹ ਦੌਲਤ ਉਹ ਦਾਤ ਤੇਰੇ ਚਰਨਾਂ 'ਚ ਰੁਲਦੀ ਦਿਸੂਗੀ। ਤੇ ਦਾਸ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ, ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ, ਮੈਂ ਆਪਣੀ ਜ਼ਿੰਦਗੀ ਦੀ ਗੱਲ ਕਰ। ਇਸ ਕਰਕੇ ਇਹ ਗੱਲ ਮਤ ਸੋਚਿਆ ਕਰੋ, ਪਾਠੀ ਕਦੇ ਨਹੀਂ ਮੁੱਕਣੇ। ਇਹ ਸੋਚੋ ਕਿ ਢਾਡੀ ਮੁੱਕੇ, ਕਦੇ ਨਹੀਂ ਮੁੱਕਣੇ। ਇਹ ਗੱਲ ਵੱਖਰੀ ਹੈ ਬਈ ਸਾਡੀ ਜਿਹੜੀ ਸੋਚ ਆ, ਕਮਰਸ਼ੀਅਲ ਹੋ ਗਈ ਹੈ, ਪਰ ਇੰਨਾ ਵੀ ਕਮਰਸ਼ੀਅਲ ਨਾ ਹੋਵੋ, ਗੁਰੂ ਦਾ
ਸਿੱਖੀ 'ਚ ਅਮਨ ਦਿੱਤਾ, ਮਨੁੱਖਤਾ ਦੀ ਤਰੱਕੀ ਲਈ ਅਮਨ ਦਿੱਤਾ। ਆਓ ਕਲਗੀ ਵਾਲੇ ਪਾਤਸ਼ਾਹ ਦੇ ਵਰਖਲਾਫ ਬਾਈ ਧਾਰ ਦੇ ਪਹਾੜੀ ਰਾਜੇ ਹੋ ਗਏ। ਉਹਨਾਂ ਨੇ ਸਕੀਮ ਬਣਾਈ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਵੇਖ ਕੇ ਸਹਾਰ ਨਾ ਸਕੇ। ਸਕੀਮ ਕੀ ਬਣਾਈ ਹੈ? ਇੱਕ ਹਾਥੀ ਦੇ ਉੱਤੇ ਲੋਹੇ ਦਾ ਝੁੱਲ ਪਾ ਕੇ, ਮੱਥੇ ਤਵੀਆਂ ਬੰਨ੍ਹ ਕੇ ਕਹਿਣ ਲੱਗੇ, ਕਿਲੇ ਵੱਲ ਛੱਡ ਕੇ ਦਰਵਾਜ਼ਾ ਢਾਹ ਦਈਏ। ਦਰਵਾਜ਼ਾ ਤੋੜ ਕੇ ਮਹਾਰਾਜ ਜੀ ਨੂੰ ਘੇਰੇ ਆ ਕੇ ਬਾਦਸ਼ਾਹ ਨੂੰ ਖਬਰ ਦਿੱਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਮੁਸਕਰਾਏ, ਕਹਿਣ ਉਹ ਰਾਤੋਂ ਰਾਤ ਹਰਨ ਹੋ ਗਿਆ। ਆਖਰਕਾਰ ਸਿੰਘਾਂ ਨੇ ਨਾਮ ਦੱਸਿਆ ਕਿ ਤੁਹਾਡਾ ਜਿਹੜਾ ਦੁਨੀ ਚੰਦ ਮਹਾਰਾਜ ਹੈ, ਉਹ ਹਰਨ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਦਾ ਦੀਵਾਨ ਸਜਿਆ, ਬਚਿੱਤਰ ਸਿੰਘ ਸੂਰਮਾ ਬੈਠਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਨਾਮ ਅਨਾਉਂਸ ਕੀਤਾ, ਬਚਿੱਤਰ ਸਿੰਘ ਸੂਰਮਾ ਮਹਾਰਾਜ ਦੇ ਚਰਨਾਂ ਤੇ ਟੇਕਿਆ ਮੱਥਾ। ਮਹਾਰਾਜ ਸੱਚੇ ਪਾਤਸ਼ਾਹ ਨੇ ਦਿੱਤਾ ਥਾਪੜਾ।
ਗੱਜ ਕੇ ਜੈਕਾਰਾ ਬੁਲਾਇਆ, ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਜਦੋਂ ਉਧਰੋਂ ਹਾਥੀ ਆਵੇਗਾ ਤੇ ਤੈਂ ਘੋੜੇ ਤੇ ਸਵਾਰ
ਹੱਥੀਂ ਜਾਣਾ, ਕਹਿ ਸਮਝਾਇਆ ਬਾਬੇ ਨੇ, ਕਹਿ ਸਮਝਾਇਆ ਬਾਬੇ ਨੇ, ਸੱਚਾ ਸੌਦਾ ਕਰਕੇ ਰੱਬ ਨੂੰ ਪਾਇਆ ਬਾਬੇ ਨੇ।
ਦੇਵ ਜੀ ਮਹਾਰਾਜ ਪਹਿਲੀ ਪਾਤਸ਼ਾਹੀ ਜਿਨ੍ਹਾਂ ਦਾ
ਦਸਾਂ ਨਹੁੰਆਂ ਦੀ ਕਮਾਈ ਦਾ।
ਉਹ ਬਾਗ ਸਜਣ ਕਰਕੇ
ਦਿਖਾਈਂ ਨਾਨਕਾ ਵੇ ਸੌਦਾ ਨਫੇ ਵਾਲਾ ਕਰਕੇ, ਦਿਖਾਈਂ ਨਾਨਕਾ ਤੂੰ ਸੌਦਾ ਨਫੇ ਵਾਲਾ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌਦਾ ਨਫੇ ਵਾਲਾ ਕਰਕੇ ਦਿਖਾਈਂ ਨਾਨਕਾ ਤੂੰ ਸੌਦਾ ਨਫੇ ਵਾਲਾ। ਮਾਈ ਭਾਗੋ, ਜਿਸ ਵੇਲੇ ਸਿੰਘ ਮੈਦਾਨੇ ਜੰਗ ਦੇ ਵਿੱਚੋਂ ਵਾਪਸ ਮੁੜੇ ਆਉਂਦੇ ਆ ਤੇ ਮਾਈ ਭਾਗੋ ਸਿੰਘਾਂ ਨੂੰ ਕਹਿੰਦੀ ਆ ਵੀ ਤੁਸੀਂ ਨੀਵੀਆਂ ਪਾ ਕੇ ਮੈਦਾਨ ਦੇ ਵਿੱਚੋਂ ਵਾਪਸ ਮੁੜੇ ਆ। ਤੇ ਮਾਈ ਭਾਗੋ ਕਿਰਪਾਨ ਚੱਕ ਕੇ ਇੱਕ ਮੈਦਾਨ ਤੇ ਜੰਗ ਦੇ ਵਿੱਚ ਜਾਂਦੀ ਆ। ਸੋ
ਅੰਬੀਆਂ ਦੇ ਵਿੱਚ ਝੰਡੀਆਂ ਨੇ ਗੱਡੀਆਂ ਮਾਤਾ ਪੰਜਾਬ ਕੌਰ ਨੇ। ਤਿੰਨ ਚਾਰ ਪਿੰਡ ਰਲ ਮੇਲੇ ਕਰਵਾਉਂਦੇ ਨੇ, ਤਿੰਨ ਚਾਰ ਪਿੰਡ ਰਲ ਮੇਲੇ ਕਰਵਾਉਂਦੇ ਨੇ।
ਖੋਪੜੀਆਂ ਲੁਹਾਈਆਂ, ਚਰਖਾਂ ਦੇ ਪਰੇ ਤਲਵਾਰ ਵਾਸਤੇ ਵਾਲੇ ਸਿੱਖੀ ਕੇ ਸਵਾਸਾਂ ਨਿਭਾਈ ਵਤਨਾਂ ਦੀ ਕਮਾਈ ਦਾ। ਧਿਆਨ ਧਰ ਕੇ ਬੋਲਾਂ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਾ, ਧਿਆਨ ਧਰ ਕੇ ਬੋਲਾਂ ਜੀ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੋ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਾਜ, ਦੇਗ ਤੇਗ ਫਤਿਹ ਪੰਥ ਕੀ ਜੀ ਸ੍ਰੀ ਸਾਹਿਬ ਸਹਾਇ।
ਸਿੰਘ ਸੰਧੂ ਸਾਹਿਬ, ਪ੍ਰਿੰਸੀਪਲ ਧਰਮਪਾਲ ਜੀ, ਜਿੰਨੀਆਂ ਸ਼ਖਸੀਅਤਾਂ ਬਿਰਾਜਮਾਨ ਨੇ, ਆਪਾਂ ਦਈਏ ਆਸ਼ੀਰਵਾਦ ਤੇ ਕਰੀਏ ਸ਼ੁਰੂਆਤ ਅੱਜ ਦੇ ਇਸ ਦੰਗਲ ਦੀ। ਤੇ ਸਾਡੇ ਸਰਦਾਰ ਜੀ ਦੀ ਅਪਾਰ ਕਿਰਪਾ, ਇਸ ਦਰਬਾਰ ਦੇ ਸੇਵਾਦਾਰ ਪ੍ਰਿੰਸੀਪਲ ਧਰਮਪਾਲ ਜੀ ਤੇ ਨਾਲ ਸਾਡੇ ਸਰਪੰਚ ਬਲਦੇਵ ਰਾਜ ਜੀ ਤੇ ਨਾਲ ਸਾਡੇ ਜਾਗਰਣ ਕਮੇਟੀ ਦੇ ਪ੍ਰਧਾਨ ਸੋਢੀ ਜੀ ਤੇ ਨਾਲ ਦਰਬਾਰ ਲੱਖ ਦਾਤਾ ਜੀ ਦੇ ਸੇਵਾਦਾਰ ਸੁਰਿੰਦਰਪਾਲ ਜੀ, ਮੋਹਨ ਲਾਲ ਜੀ, ਹਰਪ੍ਰੀਤ ਹੈਪੀ ਜੀ, ਪਹਿਲਵਾਨ UAE ਤੋਂ ਜਿਹੜੇ ਪਹੁੰਚੇ ਨੇ ਔਰ ਬਹੁਤ ਵੱਡੀ ਸੇਵਾ ਅਖਾੜੇ ਦੇ ਵਿੱਚ ਕੀਤੀ ਹੈ, ਆਸ਼ੀਰਵਾਦ ਦੇਣਗੇ। ਤੇ ਨਾਲ ਸਾਡੇ ਜੀਤਪਾਲ ਮਾਹਲਾ ਜੀ, ਮੋਹਨ ਲਾਲ ਜੀ, ਸੱਤੀ ਪਹਿਲਵਾਨ ਜੀ ਢੱਡੋਵਾਲ, ਮਜੀਦਾ ਪਹਿਲਵਾਨ ਜੀ ਤੇ ਨਾਲ ਸੀ ਮੁੰਡਾ ਰਾਹੁਲ ਹੈ, ਵੱਡੇ ਕੈਮਰੇ ਰਿਕਵਰੀ ਕਰ ਰਹੇ ਨੇ ਤੇ ਕਹਿੰਦੇ ਦੁਨੀਆ ਦੇ ਮਹਾਨ ਮੱਲ ਇਸ ਕਹਿੰਦੇ ਅਖਾੜੇ ਦੇ ਵਿੱਚ ਪੁੱਜ ਚੁੱਕੇ ਨੇ ਤੇ ਅੱਜ ਵੱਡੇ ਕਹਿੰਦੇ ਵੀ
ਸਿਆਫਤ ਆਵੇ ਭੱਜ ਕੇ। ਦੀਪਾ ਪਹਿਲਵਾਨ ਦਾ ਜੀ ਹੱਥ ਜੋੜੀ ਕਰੋ ਜੀ, ਭਾਈ ਪਹਿਲਵਾਨ ਦਾ ਪੁੱਤਰ।
ਮੀਤ ਕਾਂਜਲੀ ਹੱਥ ਸਾਹਮਣੇ ਦੀ ਕੁਸ਼ਤੀ ਹੋਣ ਜਾ ਰਹੀ ਆ।
ਵਾਹ ਜੀ ਵਾਹ, ਚੱਲਦੀਆਂ ਕੁਸ਼ਤੀਆਂ। ਇਧਰ ਚੋਟੀ ਦੇ ਮੱਲ ਤੇ ਸਾਹਮਣੇ ਚੱਲਦੀਆਂ ਕੁਸ਼ਤੀਆਂ। ਲੈ ਵੀ ਦਵਿੰਦਰ, ਅਗਲੀਆਂ ਪਰਚੀਆਂ ਬੋਲਦੇ ਮੱਲ ਤਿਆਰ ਹੋ ਜਾਣਗੇ।
ਹਾਂਜੀ, ਹਾਂਜੀ, ਹਾਂਜੀ। ਆ ਗੋਪੀ ਲੱਖਣ ਕੇ ਭੱਜ ਕੇ ਆਏ ਵੀ ਅਖਾੜੇ 'ਚ। ਹੱਥ ਜੋੜੀ ਕਰੇਗਾ ਗੋਪੀ ਲੱਖਣ ਕੇ। ਆ ਜਾ ਵੀ ਗੋਪੀ ਲੱਖਣ ਕੇ। ਆ ਰਮਨ ਭੋਜੋਵਾਲ, ਹੱਥ ਜੋੜੀ ਕਰੋ ਜੀ। ਆ ਰਮਨ ਭੋਜੋਵਾਲ, ਕਰੋ ਵੀ ਹੱਥ ਜੋੜੀ। ਇਹ ਵੀ ਕਹਿੰਦੇ ਟੌਪ ਦੀ ਕੁਸ਼ਤੀ ਹੋਣੀ ਆ ਵੀ।
ਵਾਹ ਜੀ ਵਾਹ, ਇੱਕ ਪਾਸੇ ਰਮਨ ਅਖਾੜਾ ਭੋਜੇਵਾਲ, ਗੱਲਾਂ ਪਰਮਿੰਦਰ ਪਹਿਲਵਾਨ ਦੀਆਂ ਮੇਰੇ ਮਿੱਤਰੋ। ਮਾਤਾ ਪੰਜਾਬ ਕੌਰ ਜੀਆਂ ਦਾ ਚੱਲ ਰਿਹਾ। ਵੱਡੇ ਦੰਗਲ ਦੀਆਂ ਵੱਡੀਆਂ ਗੱਲਾਂ। ਆਓ ਚੋਟੀ ਦੇ ਮੱਲ, ਆਓ ਕਹਿੰਦੇ ਸਾਹਮਣੇ ਕਿ ਗਾਲ ਨਹੀਂ ਕਦੇ ਕਿਸੇ ਨੂੰ ਮਾਂ ਦੀ ਕੱਢੀ ਦੀ, ਕਿ ਪਿੰਡ 'ਚ ਮੰਡੀਰ ਬਾਹਰਲੀ ਨਹੀਂ ਸੱਦੀ ਦੀ, ਕਿ ਮੰਗਵੀਂ ਗੱਡੀ ਤੇ ਨਹੀਂ ਉਹ ਗੇੜੀ ਲਾਈ ਦੀ, ਆਓ ਟੌਰ ਲਈ ਜਿਊਲਰੀ ਜਾਨੀ ਨਹੀਂ ਪਾਈ ਦੀ, ਕਿ ਭੀੜ ਵਾਲੀ ਜਗ੍ਹਾ ਤੇ ਨਹੀਂ ਫੈਰ ਕੱਢੀ ਦੇ, ਕਿ ਤੀਵੀਂ
ਕਾਂਜਲੀ, ਅਸ਼ਰਫ ਕਾਂਜਲੀ ਵੀ ਤਿਆਰੀ ਕਰ ਲਓ ਮੱਲੋ।
ਭਾਈ ਅਗਲੀ ਕੁਸ਼ਤੀ ਬਾਬਾ ਫਰੀਦ ਦੇ ਨਾਲ ਰੌਕ ਸ਼ਾਹਕੋਟ, ਇਹ ਵੀ ਮੱਲ ਤਿਆਰ ਬਰ ਤਿਆਰ ਰਹਿਣਗੇ। ਦਿਲੋਂ ਸਤਿਕਾਰ ਕੀਤਾ ਜਾ ਰਿਹਾ ਆਈਆਂ ਸੰਗਤਾਂ ਦਾ। ਇਹ ਨਾਲ ਸੂਰਜ ਕਹਿੰਦੇ ਆਪਣੀ ਚਾਲ ਚੱਲਦਾ ਜਾ ਰਿਹਾ ਕਿ ਚੜ੍ਹਦੇ ਸੂਰਜ ਢਲਦੇ ਵੇਖੇ, ਉਹ ਬੁਝਦੇ ਦੀਵੇ ਬਲਦੇ ਵੇਖੇ, ਹੀਰੇ ਦੀ ਕੋਈ ਕਦਰ ਨਾ ਜਾਣੇ, ਖੋਟੇ ਸਿੱਕੇ ਚੱਲਦੇ ਵੇਖੇ।
ਹੈਲੋ, ਰੌਕ ਸ਼ਾਹਕੋਟ ਦੀ ਕੁਸ਼ਤੀ ਹੋਣੀ ਆ। ਇਹਦੀ ਇਧਰ ਮੋਹਿਤ ਨਾਲ ਕੁਸ਼ਤੀ ਆ।
ਬਾਬੇ ਫਰੀਦ ਦੀ ਕਿਹਦੇ ਨਾਲ?
ਮੋਹਿਤ ਸ਼ਾਹਕੋਟ।
ਹਾਂ, ਮੋਹਿਤ ਸ਼ਾਹਕੋਟ।
ਅਸ਼ਰਫ ਕਾਂਜਲੀ ਤੇ ਪਿੰਦਾ ਸ਼ਾਹਕੋਟ, ਇਹ ਵੀ ਨਾਲ ਜੀ ਤਿਆਰੀ ਖਿੱਚ ਲਓ। ਹਾਂਜੀ, ਬਹੁਤ ਵਧੀਆ ਕੁਸ਼ਤੀਆਂ ਖੇਡ ਦੇ ਮੈਦਾਨ ਵਿੱਚ ਚੱਲਦੀਆਂ ਪਈਆਂ। ਉਹਦੇ ਗੋਪੀ ਵੀ ਕਹਿੰਦੇ ਲੱਖਣ ਵਾਲਾ ਪੁੱਜਾ ਹੋਇਆ, ਬਹੁਤ ਵਧੀਆ ਕਲਮ ਆ ਵੀਰ ਦੀ, ਜਿਹਦੀ ਕਲਮ ਟੋਲੀ ਵੀ 51। ਕਹਿੰਦਾ ਵੀ ਸੱਟਾਂ ਦਾ ਰਿਸ਼ਤਾ ਏ ਗੂੜ੍ਹਾ ਪੂਰਾ ਮਲਦਾ, ਮਾਰ ਚੜ੍ਹ ਜਾਵੇ ਗੁੱਡੀ, ਨਹੀਂ ਹੰਕਾਰ ਕਰੀਦਾ, ਸਮੇਂ ਦਾ ਨਹੀਂ ਪਤਾ, ਰੱਬ ਕੋਲੋਂ ਡਰੀਦਾ। ਉਹ ਮੋੜਾਂ ਉੱਤੇ ਨਹੀਂ ਉਹ ਭਲਵਾਨ ਖੜਦੇ, ਖਾਨਦਾਨੀ ਮੱਲ ਗੋਪੀ ਨਹੀਂ ਉਹ ਹਵਾ ਕਰਦੇ। ਉਹਦੇ ਕਾਲਾ ਵੀ ਸਾਡਾ ਭਰਾ ਪੁੱਜਾ ਹੋਇਆ ਦਰਬਾਰ ਪੀਰ ਬਾਬਾ ਤਰਾਕੀ ਸ਼ਾਹ ਜੀ ਦੇ ਦਰਬਾਰ ਤੋਂ। ਕਾਲੇ ਤੇਰਾ ਵੀ ਧੰਨਵਾਦ ਆ, ਕਾਲੇ ਨਾਲ ਭਰਾਵਾਂ ਵਰਗਾ ਪਿਆਰ ਆ, ਪੁੱਜਾ ਵਿਸ਼ੇਸ਼ ਤੌਰ ਤੇ ਧੰਨਵਾਦ। ਅੱਜ ਪਾਲਾ ਵੀ ਪੁੱਜਾ, ਬਾਜਵਾ ਲੁਭਾਇਆ ਵੀ ਪੁੱਜਾ। ਅੱਜ ਕੁਸ਼ਤੀ ਬਹੁਤ ਸਿਰੇਦਾਰ ਆ, ਐਨ ਕਿਤੇ ਵੀ ਬੱਲੇ ਬੱਲੇ ਹੁੰਦੀ ਪਈ।
ਵਾਹ ਜੀ ਵਾਹ, ਬੱਲੇ ਬੱਲੇ ਹੁੰਦੀ ਹੋਈ ਐ ਨਾ ਵੱਜਦੀਆਂ ਧੌਲਾਂ ਮੇਰੇ ਮਿੱਤਰੋ। ਆਓ ਚੋਟੀ ਦੇ ਮੱਲ ਧੂੜ ਉੱਡਦੀ ਐ ਮੇਰੇ ਮਿੱਤਰੋ। ਆਓ ਕਹਿੰਦੇ ਰੱਖ ਭਰੋਸਾ ਪਹਿਲਵਾਨਾ ਤੂੰ ਨੀਲੀ ਛਤਰੀ ਵਾਲੇ ਤੇ, ਇੱਕ ਦਿਨ ਆਓ ਤੈਨੂੰ ਸੁਪਰਸਟਾਰਾਂ ਦੇ ਖਿਡਾ ਦੇਗੀ ਕਿ ਰਾਜੇ ਖੇਡੇ ਦੀ ਗੱਲ।
ਸਾਹਮਣੇ ਕੁਸ਼ਤੀ ਹੋਣ ਜਾ ਰਹੀ ਹੈ ਜੀ। ਭਲਵਾਨ ਜੀ, ਪਰਚੀ ਆਪਣੀ ਕੋਲ ਲੈ ਕੇ ਆਪਣੀ ਜਗ੍ਹਾ ਤੇ ਬੈਠ ਜਾਣਾ। ਉਹਦਾ ਮਤਾਬ ਵੀ ਪੁੱਜਾ ਹੋਇਆ ਮਾਨਕਪੁਰੀਆ ਪੰਸੇ ਭਲਵਾਨ ਦਾ ਭਤੀਜਾ ਤੈਨੂੰ ਧੰਨਵਾਦ ਆ ਸਾਡੇ ਪੰਸੇ ਭਲਵਾਨ ਦਾ ਮਾਣ ਹੈ ਸਾਨੂੰ, ਜਿੱਥੇ ਨਛੱਤਰ ਸਿੰਘ ਸੱਤੀ ਭਲਵਾਨ ਦਾ ਮਾਣ ਹੈ। ਕਹਿੰਦੇ ਭਲਵਾਨ ਮਿਹਰਦੀਨ ਦਾ ਸ਼ਾਗਿਰਦ ਆ। ਵੱਡੀਆਂ ਕਹਿੰਦੇ ਵੀ ਗੱਲਾਂ ਨਛੱਤਰ ਸੱਤੀ ਭਲਵਾਨ ਦੀਆਂ, ਐਨ ਮਜੀਦੇ ਭਲਵਾਨ ਦਾ ਨਾਮ ਬੋਲਦਾ, ਕਹਿੰਦਾ ਬੋਲਦਾ।
ਆਓ ਥਾਂ ਥਾਂ ਬੋਲਦਾ, ਸਾਹਮਣੇ ਲੱਗਦਾ ਜ਼ੋਰ। ਭਾਈ ਅਗਲੇ ਮੱਲ ਤਿਆਰ ਬਰ ਤਿਆਰ ਰਹਿਣਗੇ। ਰਵੀ ਵੀ ਆਇਆ ਹੋਇਆ ਸ਼ਾਹਕੋਟ ਵਾਲਾ। ਆਓ ਕਹਿੰਦੇ ਗੱਲਾਂ ਰਾਜੂ ਹੋਣਾਂ ਦੀਆਂ ਚੱਲਦੀਆਂ, ਪਰ ਮਜੀਦਾ ਜੋ ਉਧਰ ਲੰਗਰ ਦੀ ਸਰਦਾਰ ਭੁਪਿੰਦਰ ਸਿੰਘ ਜੀ ਭੋਲਾ ਤੇ ਗੁਰਪ੍ਰੀਤ ਸਿੰਘ ਜੀ ਸੰਧੂ, ਇਹਨਾਂ ਵੱਲੋਂ ਲੰਗਰ ਦੀ।